ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਫੁੱਲ ਵੀਡੀਓ ਕਰਾਂਗੇ ਜੀ ਸੋਨਾਲੀਕਾ CRDI 75 tiger show ਦੇ ਵਿੱਚ ਜੀ। 4x4 ਕਰਾਰੋ, ਅਗਲਾ ਹਿੱਸਾ ਵੀ ਕਰਾਰੋ, ਮਗਰਲਾ ਹਿੱਸਾ ਵੀ ਕਰਾਰੋ ਤੇ ਕਰੀਪਰ ਗੇਅਰ ਦੇ ਵਿੱਚ ਹੈ ਜੀ ਟਰੈਕਟਰ ਇਹ। ਇਹ ਕੰਪਨੀ ਨੇ ਬਹੁਤ ਵਧੀਆ ਟਰੈਕਟਰ ਤਿਆਰ ਕੀਤਾ ਜੀ ਪੰਜਾਬ ਦੀ ਖਾਤਰ। ਇਹ ਆਪਾਂ 28 ਅਕਤੂਬਰ 2024 ਨੂੰ ਆਪਾਂ ਨੂੰ ਇਹ ਡਿਲੀਵਰ ਹੋਇਆ ਸੀ ਜੀ ਤੇ ਆਪਾਂ ਇਹ ਯੂਨੀਵਰਸਿਟੀ ਦੇ ਮੇਲੇ ਤੇ ਬੁੱਕ ਕਰਾਇਆ ਸੀ। ਇਹ ਉਦੋਂ ਦੋ ਪੀਸ ਤਿਆਰ ਹੋਏ ਸੀ ਜੀ ਤੇ ਇਹ ਆਪਣਾ ਥੋੜ੍ਹਾ ਜਿਹਾ ਆਪਾਂ ਨੂੰ ਲੇਟ ਮਿਲਿਆ ਕਿਉਂਕਿ ਤਿਆਰ ਹੋ ਰਿਹਾ ਸੀ। ਉਸ ਤੋਂ ਬਾਅਦ ਥੋੜ੍ਹੇ ਸਮੇਂ ਲਈ ਕੰਪਨੀ ਨੇ ਇਹਨੂੰ ਬੰਦ ਕਰਤਾ ਸੀ ਤੇ ਹੁਣ ਡਿਮਾਂਡ ਦੇ ਹਿਸਾਬ ਨਾਲ ਦੁਬਾਰਾ ਇਹ ਟਰੈਕਟਰ ਆ ਜਿਹੜੇ ਏਜੰਸੀਆਂ ਦੇ ਵਿੱਚ ਆ ਰਹੇ ਨੇ, ਵੱਡੀਆਂ ਏਜੰਸੀਆਂ ਦੇ ਵਿੱਚ ਖੜ੍ਹੇ ਨੇ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਵਾਂਗੇ, ਕੀ ਸਿਸਟਮ ਹੈ ਇਹਦਾ ਸਾਰਾ, ਕੀ ਪਾਵਰ ਹੈ ਇਹਦੀ, ਕਿੱਡਾ ਇੰਜਣ ਆ, ਕੀ ਟਾਇਰਾਂ ਦਾ। ਤੇ ਆਪਾਂ ਟਾਇਰਾਂ ਤੋਂ ਸ਼ੁਰੂ ਕਰਦੇ ਹਾਂ। ਇਹ ਅਗਲੇ ਟਾਇਰ ਆ ਜਿਹੜੀ ਇਹਦੇ, ਇਹ ਤੁਸੀਂ ਦੇਖੋਗੇ ਇਹ 12 4 24 ਅਗਲਾ ਟਾਇਰ, ਬਹੁਤ ਵੱਡਾ ਟਾਇਰ ਆ ਜੀ, 12 4 24। ਇਹ ਦੇਖੋ ਇਹਦਾ ਫਰੰਟ 4x4। ਇਹ ਕਰਾਰੋ ਸੋਨਾਲੀਕਾ ਦਾ ਆਪਣਾ ਬ੍ਰਾਂਡ ਇਹਨਾਂ ਨੇ ਆਪ ਦਾ ਤਿਆਰ ਕਰ ਲਿਆ ਜੀ। ਇਹ ਸੋਨਾਲੀਕਾ ਦੀ ਬੈਚਿੰਗ ਤੁਸੀਂ ਦੇਖ ਸਕਦੇ ਹੋ, ਮੋਹਰ ਲੱਗੀ ਆ ਸੋਨਾਲੀਕਾ ਦੀ। ਤੇ ਪਿਛਲਾ ਟਾਇਰ ਜਿਹੜਾ ਇਹਦਾ ਹੈਗਾ, ਹਾਂਜੀ, 18 4 30 ਦਾ ਟਾਇਰ ਆ ਜੀ ਪਿਛਲਾ, ਬਹੁਤ ਵੱਡਾ ਟਾਇਰ ਆ ਜੀ 30 ਦਾ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਵੱਡੇ ਟਾਇਰ ਆ, ਬਹੁਤ ਵਧੀਆ ਜੀ ਸਾਰਾ ਟਰੈਕਟਰ ਓਵਰਹਾਲ। ਇਹ ਦੇਖੋ ਜੀ, ਇਹ ਚਾਰ ਗੇਅਰ ਆ ਜੀ ਇਹਦੇ ਤੇ ਤਿੰਨ ਸਪੀਡਾਂ ਇਹਦੀਆਂ ਤੇ ਰਿਵਰਸ ਤੇ ਫਾਰਵਰਡ, ਤੇ ਟੋਟਲ 24 ਗੇਅਰ ਬਣ ਜਾਂਦੇ ਆ ਜੀ ਇਹਦੇ, ਰਿਵਰਸ ਫਾਰਵਰਡ, ਕਿਉਂਕਿ ਲੋ ਮੀਡੀਅਮ ਹਾਈ ਦੇ ਵਿੱਚ ਇਹ। ਤੇ ਇਹ ਕਰੀਪਰ ਗੇਅਰ ਹੁੰਦਾ ਜੀ। ਕਰੀਪਰ ਗੇਅਰ ਤੁਹਾਨੂੰ ਅੱਗੇ ਦੱਸਾਂਗੇ ਵੀ ਕਰੀਪਰ ਗੇਅਰ ਮਤਲਬ ਇਹ ਬਹੁਤ ਸਲੋ ਤੋਰਾ ਹੋ ਜਾਂਦਾ ਇਹਦਾ, ਬਹੁਤ ਸਲੋ ਤੋਂ ਸਲੋ, ਠੀਕ ਹੈ ਜੀ। LED ਲਾਈਟਾਂ ਬਹੁਤ ਸੋਹਣੀਆਂ ਲਾਈਟਾਂ, ਫਰੰਟ ਬਹੁਤ ਸੋਹਣਾ, ਬਹੁਤ ਵਧੀਆ ਟਾਈਗਰ ਸ਼ੋਅ ਦੇ ਵਿੱਚ ਖੁੱਲ੍ਹੇ ਮਡਗਾਰਡ ਜੀ, ਬੈਟਰੀ ਬਕਸਾ ਤੁਸੀਂ ਦੇਖ ਸਕਦੇ ਹੋ ਓਵਰਹਾਲ। ਤੇ ਕਰਾਰੋ ਗੇਅਰ ਐਪੀ ਸਾਈਕਲਿੰਗ ਕਰਾਰੋ ਗੇਅਰ, ਇਹ ਖੁਦ ਇਹਨਾਂ ਦਾ ਮੈਨੂਫੈਕਚਰਿੰਗ ਜੀ ਆਪਦਾ।
ਬਹੁਤ ਵਧੀਆ, ਕੰਪਨੀ ਨੇ ਕੋਈ ਕਮੀ ਨਹੀਂ ਛੱਡੀ ਇਹਦੇ ਵਿੱਚ। ਤੁਹਾਨੂੰ ਇਹਦੇ ਆਪਾਂ ਇੰਜਣ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਇਹਦਾ ਬੋਨਟ ਓਪਨ ਕਰਕੇ ਦੇਖੋ, ਵੱਡਾ ਏਅਰ ਕਲੀਨਰ। ਇਹ ਏਅਰ ਕਲੀਨਰ ਵੈਸੇ ਟਰਬੋ ਨੂੰ ਲੱਗਦਾ, ਇਹ ਨਾਨ ਟਰਬੋ ਟਰੈਕਟਰ ਆ, ਇਹਨੂੰ ਟਰਬੋ ਹੈ ਨਹੀਂਗਾ, ਕਿਉਂਕਿ ਇਹਦਾ ਇੰਜਣ ਹੀ ਬਹੁਤ ਵੱਡਾ ਵਾ, ਬਹੁਤ ਪਾਵਰ ਵਾਲਾ ਇੰਜਣ, ਇਹਨੂੰ ਕੋਈ ਟਰਬੋ ਦੀ ਐਡੀ ਲੋੜ ਨਹੀਂ। ਟਰਬੋ ਵੈਸੇ ਇੰਜਣ ਦੀ ਪਾਵਰ ਵਧਾਉਣ ਦੀ ਖਾਤਰ ਹੀ ਹੁੰਦਾ, ਕਿਉਂਕਿ ਵੈਕਿਊਮ ਕ੍ਰੀਏਟ ਕਰਦਾ, ਹਵਾ ਨੂੰ ਪ੍ਰੈਸ਼ਰ ਨਾਲ ਦਿੰਦਾ, ਇਹ ਹੋਰ ਕੋਈ ਐਡਾ ਨਹੀਂ ਹੁੰਦਾ ਟਰਬੋ ਦਾ। ਇਹਦੀ ਪਾਵਰ ਵੈਸੇ ਹੀ ਬਹੁਤ ਵੱਡੀ ਆ ਜੀ ਇੰਜਣ ਦੀ, 107 ਬੋਰ ਦੇ ਵਿੱਚ ਆ ਇਹ ਦੇਖੋ, ਕਿਉਂਕਿ ਪਹਿਲਾਂ ਪਹਿਲਾਂ 90 ਬੋਰ ਵੀ 105 ਬੋਰ ਦੇ ਵਿੱਚ ਸੋਨਾਲੀਕਾ ਆਇਆ ਸੀ, 107 ਬੋਰ ਵਿੱਚ ਬਹੁਤ ਵੱਡਾ ਹੋ ਜਾਂਦਾ ਜੀ। ਅਤੇ ਤੁਸੀਂ ਦੇਖੋ, ਇਹ ਦੇਖੋ CRD pump ਇਹਨੂੰ ਲੱਗਿਆ ਹੋਇਆ, ਅਤੇ ਆਹ ਇਹਦਾ ਐਕਸੀਲੇਟਰ ਸੈਂਸਰ ਹੈ, ਇੱਥੋਂ ਆਪਰੇਟ ਹੁੰਦਾ ਇਹ। ਅਤੇ ਡਬਲ ਫਿਲਟਰ ਹੈ ਇਹਨੂੰ, ਫਿਲਟਰ ਇਹਨੂੰ ਤਕਰੀਬਨ ਵੈਸੇ ਹੈ ਤਾਂ ਸਿੰਗਲ ਹੀ ਆ, ਫਿਲਟਰ ਦੇ ਉੱਪਰ ਹੀ ਇਹਦਾ ਜਿਵੇਂ ਆਪਣੀਆਂ CRD ਗੱਡੀਆਂ ਦੇ ਵਿੱਚ ਹੁੰਦਾ, ਉੱਪਰ ਹੀ ਇਹਦਾ ਪੰਪ ਆ ਮਾਰਨ ਦੀ ਖਾਤਰ। ਇੱਕ ਇਹਨੂੰ ਪਾਣੀ ਵਾਲਾ ਫਿਲਟਰ ਲੱਗਿਆ ਅਤੇ ਇੱਕ ਡੀਜ਼ਲ ਫਿਲਟਰ, ਸਿੰਗਲ ਫਿਲਟਰ ਆ। 500 ਘੰਟੇ 'ਤੇ ਕੰਪਨੀ ਕਹਿੰਦੀ ਹੈ ਵੀ ਇਹਦੀ ਸਰਵਿਸ, ਹਜੇ ਤਾਂ ਚਲੋ ਆਪਣਾ 200 ਘੰਟੇ ਦੇ ਕਰੀਬ ਹੀ ਚੱਲਿਆ। ਆ ਦੇਖੋ, ਇਹ ਨਾਨ ਟਰਬੋ ਹੈ ਜੀ, ਠੀਕ ਹੈ ਜੀ। ਇਹ ਇਹਦਾ ਸਲਾਂਸਰ ਆ ਜੀ। ਖੁੱਲ੍ਹਾ ਪਲੇਟਫਾਰਮ, ਬਹੁਤ ਖੁੱਲ੍ਹਾ ਪਲੇਟਫਾਰਮ ਇਹਦਾ। ਇਹਨੂੰ ਤਕਰੀਬਨ ਸਾਰਾ ਕੁਛ ਅਸੈਸਰੀ ਵਗੈਰਾ ਕੋਈ ਲੋੜ ਨਹੀਂ ਲਾਉਣ ਦੀ ਕੋਈ ਏਡੀ, ਕਿਉਂਕਿ ਇਹਨੂੰ ਤਕਰੀਬਨ ਹਰੇਕ ਚੀਜ਼ ਨਾਲ ਲੱਗੀ ਹੁੰਦੀ ਆ। ਤੁਸੀਂ ਮੂਹਰਲੇ ਚੱਕਿਆਂ ਦੇ ਉੱਪਰ ਦੇਖ ਸਕਦੇ ਹੋ, ਵੈਂਟਰ ਵਗੈਰਾ ਲੱਗੇ ਹੋਏ ਨੇ ਇਹਦੇ, ਅਤੇ ਸਾਰੀ ਅਸੈਸਰੀ ਦੇਖੋ, ਵੇਟ ਲੱਗੇ ਮਗਰਲੇ ਨਾਲ ਕੰਪਨੀ ਲਾ ਕੇ ਦਿੰਦੀ ਹੈ ਜੀ ਸਾਰਾ ਕੁਛ ਤਕਰੀਬਨ ਟੋਟਲ ਅਸੈਸਰੀ, ਮਗਰਲੇ ਵੇਟ, ਫਰੰਟ ਵੇਟ। ਅਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਐਡਾ ਵੱਡਾ ਟਰੈਕਟਰ ਆ ਵੀ। ਵੈਸੇ ਅੱਜ ਕੱਲ੍ਹ ਤਾਂ ਦੌੜ ਬਹੁਤ ਹੋਈ ਹੋਈ ਆ ਲੋਕਾਂ ਦੀ ਵੀ ਆਪਾਂ ਇਹਨੂੰ ਜੀ ਮੋਡੀਫਾਈ ਕਰਾ ਲਈਏ, ਪਰ ਮੋਡੀਫਿਕੇਸ਼ਨ ਦੀ ਕੋਈ ਸੋਨਾਲੀਕਾ ਨੂੰ ਮੇਰੇ ਹਿਸਾਬ ਨਾਲ ਲੋੜ ਵੀ ਨਹੀਂ, ਕਿਸੇ ਟਰੈਕਟਰ ਨੂੰ ਨਹੀਂ ਵੈਸੇ ਲੋੜ ਹੁੰਦੀ ਉਹਦੀ ਪਾਵਰ ਦੇ ਹਿਸਾਬ ਨਾਲ। ਪਰ ਅੱਜ ਕੱਲ੍ਹ ਲੋਕ ਥੋੜ੍ਹੀ ਜਿਹੀ ਹਿੰਡਦੇ ਆ, ਜਿੱਦ ਜਿਹੀ ਹੋਈ ਹੋਈ ਆ ਵੀ ਸਾਡਾ ਜੀ ਵੱਧ ਪਾਵਰ ਆ ਜੀ, ਫਲਾਨਾ ਜੀ, ਆਹ ਖਿਚਾਉਣਾ, ਆਹ ਖਿਚਾਉਣਾ। ਦੇਖੋ, ਜਿੰਨੀ ਟਰੈਕਟਰ ਦੀ ਪਾਵਰ ਕੰਪਨੀ ਨੇ ਦਿੱਤੀ ਹੁੰਦੀ ਆ, ਉਨੀ ਪਾਵਰ ਦੇ ਇੰਪਲੀਮੈਂਟ ਹਰੇਕ ਟਰੈਕਟਰ ਖਿੱਚਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਉਦੋਂ ਵੱਡੇ ਇੰਪਲੀਮੈਂਟ ਪਾਉਣੇ ਆ ਤਾਂ ਫਿਰ ਆਪਾਂ ਨੂੰ ਵੱਡਾ ਟਰੈਕਟਰ ਲੈ ਲੈਣਾ ਚਾਹੀਦਾ, ਆਪਾਂ ਨੂੰ ਇਹ ਮੋਡੀਫਿਕੇਸ਼ਨ ਵਾਲੇ ਸਿਸਟਮ 'ਚ ਨਹੀਂ ਪੈਣਾ ਚਾਹੀਦਾ, ਠੀਕ ਹੈ ਕਿ ਨਹੀਂ? ਕਿਉਂਕਿ ਆਪਾਂ ਇਹ ਕੰਮ ਕਰਨ ਲਈ ਲਏ ਹੋਏ ਆ, ਖੇਤੀਬਾੜੀ ਵਾਲਾ ਸੰਦ ਆ ਇਹ, ਕੋਈ ਇਹ ਜ਼ਿਆਦਾ ਵਾਲਾ ਨਹੀਂ ਗਾ, ਕੋਈ ਇਹ ਆਪਾਂ ਤਾਕਤ ਦਿਖਾਉਣ ਵਾਲਾ ਨਹੀਂ। ਕੋਈ ਵੀ ਟਰੈਕਟਰ ਨਹੀਂ ਮਾੜਾ, ਸਾਰੇ ਆਪ ਦੇ ਥਾਂ ਟਰੈਕਟਰ ਚੰਗੇ ਹੁੰਦੇ ਆ, ਕਿਉਂਕਿ ਇਹ ਖੇਤੀ ਵਾਸਤੇ ਆ। ਦੇਖੋ, ਖੇਤੀ ਵਾਲਾ ਸਾਧਨ ਆ ਇਹ, ਇਹ ਕੋਈ ਸੜਕਾਂ 'ਤੇ ਭਜਾਉਣ ਵਾਲਾ ਜਾਂ ਕੋਈ ਸ਼ੋਬਾਜੀ ਵਾਲਾ ਸਾਧਨ ਨਹੀਂ ਗਾ ਇਹ। ਵੈਸੇ ਅੱਜ ਕੱਲ੍ਹ ਆਪਣੇ ਲੋਕਾਂ ਨੇ ਬਣਾ ਲਿਆ ਸ਼ੋਬਾਜੀ 'ਤੇ। ਆਹ ਦੇਖੋ, ਇਹਦੇ ਬੈਕ ਵੇਟ ਕੰਪਨੀ ਵੱਲੋਂ ਨਾਲ ਦਿੱਤੇ ਆ, ਫਰੰਟ ਵੇਟ। ਹਾਂਜੀ, ਕਿਉਂਕਿ ਐਡੇ ਇੰਜਣਾਂ ਨੂੰ ਕੋਈ ਮੋਡੀਫਿਕੇਸ਼ਨ ਦੀ ਲੋੜ ਵੀ ਨਹੀਂ ਹੁੰਦੀ, ਐਡੇ ਟਰੈਕਟਰ ਨੂੰ, ਐਡੀ ਪਾਵਰ ਨੂੰ ਕੋਈ ਮੋਡੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ। ਕੋਈ ਜਿੱਦਾਂ ਤੁਸੀਂ ਮਰਜ਼ੀ ਇੰਪਲੀਮੈਂਟ, ਜਿੰਨੇ ਇਹਦੇ ਵੱਸ ਦੀ ਗੱਲ ਹੈ ਇੰਪਲੀਮੈਂਟ, ਉਹ ਇਹਨੇ ਖਿੱਚ ਹੀ ਲੈਣਾ। ਉਹ ਕੋਈ ਇਹ ਦਬਦਾ ਨਹੀਂ, ਕੋਈ ਚੱਕਰ ਨਹੀਂ ਤੋੜਦਾ। ਅਸੀਂ ਸਾਰਾ ਕੁਛ ਹੁਣ ਦੇਖ ਕੇ ਇਸੇ ਕਰਕੇ ਮੈਂ ਰਿਵਿਊ ਕਰ ਰਿਹਾ, ਕਿਉਂਕਿ ਬਹੁਤ ਟਾਈਮ ਹੁਣ ਹੋ ਗਿਆ। 24 ਚੱਲਿਆ ਅਕਤੂਬਰ ਦੇ ਵਿੱਚ, ਕਣਕ ਵੇਲੇ ਕਣਕ ਬੀਜੀ ਆਪਾਂ, ਕਣਕ ਵੱਢੀ, ਝੋਨਿਆਂ ਵੇਲੇ ਹੁਣ ਝੋਨਾ ਬੀਜਿਆ ਤਾਂ ਚਲਾ ਕੇ ਪਤਾ ਲੱਗ ਜਾਂਦਾ। ਦੇਖੋ, ਇਹ ਡਬਲ ਡਿਸਟਰੀਬਿਊਟਰ ਆ, ਇਹਦੇ 4 ਪੁਆਇੰਟ ਨੇ ਹਾਈਡਰੋਲਿਕ ਦੇ। ਇੰਪਲੀਮੈਂਟਾਂ ਦੇ ਹਿਸਾਬ ਨਾਲ ਤੁਸੀਂ ਜਿਹੜਾ ਵੀ ਕੋਈ ਜਿਹੋ ਜਿਹਾ ਇੰਪਲੀਮੈਂਟ ਆ ਉਹ ਵਰਤੇ ਜਾ ਸਕਦੇ ਨੇ। 2500 ਕਪੈਸਿਟੀ ਹੈ ਇਹਦੀ ਲਿਫਟ ਦੀ, ਠੀਕ ਹੈ ਜੀ। ਬਹੁਤ ਲਿਫਟ ਦੀ ਪਾਵਰ ਵੀ 2500। ਇਹ ਤੁਹਾਨੂੰ ਦਿਖਾਉਂਦੇ ਹਾਂ ਉੱਪਰੋਂ ਆਪਾਂ ਇਹਦਾ ਸਿਸਟਮ ਸਾਰਾ ਕੀ ਹੈ। ਇਹ ਦੇਖੋ ਕਿੱਡਾ ਪਲੇਟਫਾਰਮ ਹੈ ਇਹਦਾ, ਬਹੁਤ ਖੁੱਲ੍ਹਾ ਪਲੇਟਫਾਰਮ ਹੈ, ਬਹੁਤ ਵਧੀਆ। Diesel tank, meter, digital meter ਇਹਦਾ ਬਹੁਤ ਸੋਹਣਾ। ਸਟੀਅਰਿੰਗ ਆਹ ਦੇਖੋ, ਇਹ ਹੱਥ ਪੈਰ ਵਾਲੀ ਰੇਸ ਇਹਦੀ। ਆਹ ਗੇਅਰ ਇਹਦਾ ਲੀਵਰ, 4 ਗੇਅਰ ਨੇ ਅਤੇ ਇੱਕ ਲੀਵਰ ਛੋਟਾ ਉੱਥੇ ਲੋ ਹਾਈ ਮੀਡੀਅਮ ਦਾ। ਇੱਧਰ ਆਹ ਦੇਖੋ, ਇਹ 4x4 ਦਾ ਲੀਵਰ ਇੱਕ ਛੋਟਾ ਅਤੇ ਨਾਲ ਹੈਂਡ ਬ੍ਰੇਕ ਨੇ, ਅਤੇ ਵੱਡਾ ਲੀਵਰ ਹੈ ਮੂਹਰੇ, ਇਹ ਹੈਗਾ ਰਿਵਰਸ ਫਾਰਵਰਡ ਦਾ। ਅਤੇ ਬੈਕ 'ਤੇ ਤੁਸੀਂ ਦੇਖ ਲਓਗੇ, ਇਹ ਕਲੱਚ ਹੈ ਇਹਦਾ PTO ਵਾਲਾ, ਠੀਕ ਹੈ ਜੀ। ਅੱਜ ਕੱਲ੍ਹ ਹਰੇਕ ਟਰੈਕਟਰ ਦੇ ਤਕਰੀਬਨ ਅਲੱਗ ਹੀ ਆਉਣ ਲੱਗ ਗਿਆ ਕਲੱਚ, ਇੱਕ ਪੈਂਡਲ ਨਹੀਂ ਹੁੰਦਾ ਹੁਣ, ਅਲੱਗ ਦੇਣ ਲੱਗ ਗਏ। ਅਤੇ ਉਹ ਪਿੱਛੇ PTO gear ਹੈ ਇਹਦਾ। ਅਤੇ ਜਿਹੜਾ ਪੀਲੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਇਹਦਾ ਗੇਅਰਾਂ ਦੇ ਵਿੱਚ PTO, ਜਿਹੜੀ ਆਪਾਂ ਅੱਜ ਕੱਲ੍ਹ ਗੇਅਰਾਂ ਦੇ ਵਿੱਚ PTO ਚੱਲਦੀ ਹੈ, ਰਿਵਰਸ ਫਾਰਵਰਡ PTO ਦੋਨੇ ਕੁਛ ਹੈ ਜੀ, ਗੇਅਰਾਂ ਦੇ ਵਿੱਚ ਵੀ ਰਿਵਰਸ ਫਾਰਵਰਡ ਆ ਉਸੇ ਤਰ੍ਹਾਂ।
ਬਹੁਤ ਸੋਹਣਾ ਓਵਰਹਾਲ ਟਰੈਕਟਰ ਆ ਸਾਡੇ ਹਿਸਾਬ ਨਾਲ ਤਾਂ। ਦੇਖੋ, ਵੱਡਾ ਟੂਲ ਬਾਕਸ ਆ ਫਾਈਬਰ ਦਾ, ਵਧੀਆ ਟੂਲ ਬਾਕਸ ਲੱਗਿਆ ਹੋਇਆ। ਛਤਰੀ ਫਾਈਬਰ ਦੀ, ਫਾਈਬਰ ਦੇਖੋ ਨਾਲ ਵੁੱਡ ਲੱਗ ਕੇ ਆਉਂਦੀ ਆ ਹੁੱਡ ਇਹਦੇ ਬਿਲਕੁਲ ਕੰਪਨੀ ਵੱਲੋਂ ਹੀ। ਬਸ ਅਸੀਂ ਤਾਂ ਸਿਰਫ ਇਹਦੇ 'ਤੇ ਇੱਕ ਡੈਕ ਫਿੱਟ ਕੀਤਾ ਜੀ, ਕੁਛ ਵੀ ਨਹੀਂ, ਬਾਕੀ ਟੋਟਲ ਕੰਪਨੀ ਵੱਲੋਂ ਸਮਾਨ ਇਹਨੂੰ ਲੱਗ ਕੇ ਆਉਂਦਾ। ਇਹ ਡਬਲ ਜੈਕ ਲੱਗਿਆ ਬੋਨਟ ਨੂੰ, ਕਿਉਂਕਿ ਪਹਿਲਾਂ ਸਿੰਗਲ ਆਉਂਦੇ ਸੀ ਸਿਕੰਦਰ ਨੂੰ, ਥੋੜ੍ਹਾ ਜਿਹਾ ਉਹ ਔਖਾ ਸੀ, ਖਰਾਬ ਹੋ ਜਾਂਦੇ ਸੀ, ਬੋਨਟ ਬਹੁਤ ਭਾਰਾ ਹੋ ਜਾਂਦਾ। ਇਹਨੂੰ ਡਬਲ ਜੈਕ ਲੱਗੇ ਹੋਏ ਨੇ। ਦੇਖੋ, ਕੰਪਨੀ ਸੋਨਾਲੀਕਾ ਇੱਕ ਗੱਲ ਦੇਖੀ ਹੈ ਕਿ ਇਹ ਸਮੇਂ-ਸਮੇਂ 'ਤੇ ਇਹਨਾਂ ਨੇ ਬਹੁਤ ਫੇਰ ਬਦਲ ਕੀਤਾ। ਕਈ ਤਾਂ ਕਹਿ ਦਿੰਦੇ ਆ ਵੀ ਦੇਸੀ ਜੀ ਇਹ ਉਹ ਫੇਰ ਬਦਲ ਨਹੀਂ। ਦੇਖੋ, ਫੇਰ ਬਦਲ ਦਾ ਮਤਲਬ ਇਹ ਹੁੰਦਾ ਵੀ ਜੋ ਸਾਨੂੰ ਲੋੜ ਆ, ਉਹਨਾਂ ਨੇ ਸਮੇਂ-ਸਮੇਂ 'ਤੇ ਉਹ ਲੋੜ ਸਾਡੀ ਪੂਰੀ ਕੀਤੀ ਆ। ਇਹ ਨਹੀਂ ਹੁੰਦਾ ਵੀ ਤੁਸੀਂ ਇੱਕੋ ਚੀਜ਼ ਕੱਢੀ ਜਾਂਦੇ ਹੋ, ਸਿਰਫ ਸ਼ੋਅ 'ਚ ਫਰਕ ਪਾਈ ਜਾਂਦੇ। ਨਹੀਂ ਨਹੀਂ, ਇਹਨਾਂ ਨੇ ਦੇਖੋ ਇੰਜਣ ਦੀ ਪਾਵਰਾਂ, ਗੇਅਰ ਦੀਆਂ ਪਾਵਰਾਂ, ਸਪੀਡਾਂ, ਤਕਨੀਕ, ਹਰੇਕ ਚੀਜ਼ ਦਾ ਇਹਨਾਂ ਨੇ ਫਰਕ ਪਾਇਆ ਟਰੈਕਟਰ ਦੇ ਵਿੱਚ। ਠੀਕ ਆ, ਮਾਡਲ ਜ਼ਰੂਰ ਸਮਾਨ ਮਿਲਣ 'ਚ ਦਿੱਕਤ ਆਉਂਦੀ ਹੈ, ਪਰ ਓਵਰਹਾਲ ਸਮਾਨ ਮਿਲ ਹੀ ਜਾਂਦਾ। ਦੇਖੋ, ਕੋਈ ਐਡੀ ਦਿੱਕਤ ਨਹੀਂ। ਮੇਰੇ ਕੋਲ ਤਿੰਨ ਸੋਨਾਲੀਕਾ, ਪਹਿਲਾਂ ਤੋਂ ਸੋਨਾਲੀਕਾ ਚਲਾਏ ਆ। ਇਹ ਦੇਖੋ, ਮੋਹਰ ਇਹਨਾਂ ਦੀ ਆਪਦੀ ਲੱਗੀ ਆ ਜੀ ਸੋਨਾਲੀਕਾ ਦੀ। ਕਰਾਰੋ ਵੀ ਇਹਨਾਂ ਨੇ ਖੁਦ ਆਪਦਾ ਹੀ ਤਿਆਰ ਕਰ ਲਿਆ ਸਾਰਾ A to Z। ਪਹਿਲਾਂ ਇਹਨਾਂ ਨੇ ਲਿਆ ਕਰਾਰੋ ਕੰਪਨੀ ਦਾ ਗੇਅਰ ਲਿਆ, ਕਰਾਰੋ ਦਾ ਹੀ ਫਰੰਟ ਹਿੱਸਾ ਲਿਆ 4x4 ਵਾਲਾ, ਕਰਾਰੋ ਤੋਂ ਬਹੁਤ ਸਮਾਨ, ਪਰ ਹੁਣ ਇਹਨਾਂ ਨੇ ਟੋਟਲ ਆਪਦਾ ਇਹ ਜੋ ਤਿਆਰ ਕਰ ਲਿਆ ਟੋਟਲੀ। ਓਵਰਹਾਲ ਬਹੁਤ ਵਧੀਆ ਵਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਕੰਪਨੀ ਵੱਲੋਂ ਦੇਖੋ 5 ਸਾਲ ਦੀ ਤਾਂ ਇਹਦੀ ਵਾਰੰਟੀ ਦਿੱਤੀ ਗਈ ਹੈ। 5 ਸਾਲ ਲਈ ਕੰਪਨੀ ਕਹਿੰਦੀ ਹੈ ਇਹ ਸਾਡਾ ਜੀ, 5 ਸਾਲ ਵਿੱਚ ਕੋਈ ਵੀ ਚੀਜ਼ ਹੋਊਗੀ, ਕੋਈ ਸਪੇਅਰ ਪਾਰਟ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਵੀ ਅਸੀਂ ਚੇਂਜ ਕਰਕੇ ਦੇਵਾਂਗੇ। ਦੇਖੋ, ਟਰੈਕਟਰ ਨਹੀਂ ਚੇਂਜ ਕਰਕੇ ਦੇਣਾ ਹੁੰਦਾ, ਉਹ ਰਿਪੇਅਰਿੰਗ ਹੀ ਹੁੰਦੀ ਆ, ਕੰਪਨੀ ਉਹ ਸਾਥ ਦੇਊਗੀ ਪੂਰਾ ਜੇ ਵੀ ਕੋਈ ਚੀਜ਼ ਦੀ ਕੋਈ ਪ੍ਰੋਬਲਮ ਆਊਗੀ, ਇਹੋ ਜਿਹੀ ਗੱਲ ਨਹੀਂ। ਵੈਸੇ ਕੋਈ ਐਡੀ ਪ੍ਰੋਬਲਮ ਆਉਂਦੀ ਵੀ ਹੈ ਨਹੀਂ। ਅਤੇ ਹੁਣ ਤੁਹਾਨੂੰ ਆਪਾਂ ਨਾ ਇਹਦੇ ਕਰੀਪਰ ਗੇਅਰ ਬਾਰੇ ਗੱਲ ਕਰਾਂਗੇ ਵੀ ਕਰੀਪਰ ਕੀ ਚੀਜ਼ ਹੈ ਇਹਦਾ। ਕਰੀਪਰ ਗੇਅਰ ਦੇਖੋ, ਇਹ ਮੂਹਰੇ ਸੋਨਾਲੀਕਾ ਅਤੇ ਇੱਕ ਆ ਟਾਈਗਰ ਦਾ ਲੋਗੋ, ਬਹੁਤ ਸੋਹਣੀਆਂ ਲਾਈਟਾਂ। ਇਹ ਕਰੀਪਰ ਇਹਦਾ ਬਹੁਤ ਸਲੋ ਤੋਰਾ, ਬਹੁਤ ਜ਼ਿਆਦਾ ਸਲੋ ਆ, ਪਰ ਇਹ ਸਾਡੇ ਕੰਮ ਤਾਂ ਨਹੀਂ ਹਜੇ ਆਇਆ, ਪਰ ਇਹ ਆਏ ਆ ਵੀ ਰੋਡ ਦੇ ਉੱਤੇ ਜਿਹੜੀਆਂ ਲਾਈਨਾਂ ਵਗੈਰਾ ਪੱਟਦੇ ਆ ਜਾਂ ਹੋਰ ਕਈ ਕੰਮਾਂ ਦੇ ਵਿੱਚ ਆਉਂਦਾ ਮਸ਼ੀਨਰੀ ਦੇ ਵਿੱਚ। ਇਹ ਆਪਾਂ ਨੂੰ ਸਟਾਰਟ ਕਰਕੇ ਦਿਖਾਵਾਂਗੇ। ਦੇਖੋ, ਡਿਜੀਟਲ ਮੀਟਰ ਨੇ, ਪੂਰਾ ਸੁੱਚ ਲਾਉਂਦੇ ਸਾਰ ਇੱਕ ਵਾਰ ਮੀਟਰ ਪੂਰੇ ਘੁੰਮ ਕੇ ਦੁਬਾਰਾ ਮੁੜਦੇ ਨੇ, ਫਿਰ ਇਹ ਸਟਾਰਟ ਹੁੰਦਾ। ਇਹਦੀ ਵੇਟ ਕਰਨੀ ਪੈਂਦੀ ਹੈ ਇੱਕਦਮ। ਜੇ ਆਪਾਂ ਦੂਜੇ ਟਰੈਕਟਰਾਂ ਨੂੰ ਚਾਬੀ ਲਾਈ, ਸੈਲਫ ਨਹੀਂ ਵੱਜਦੀ ਇਹਦੀ। ਉਹ ਸਟਾਰਟ ਹੋ ਗਿਆ ਜੀ। ਅਤੇ ਤੁਹਾਨੂੰ ਹੁਣ ਗੇਅਰ ਪਹਿਲਾ ਲੋ ਗੇਅਰ ਲਾ ਕੇ ਦਿਖਾਵਾਂਗੇ। ਅਤੇ ਦੇਖੋ, ਇਹਦਾ ਤੋਰਾ ਬਹੁਤ ਸਲੋ ਤੋਰਾ ਬਿਲਕੁਲ। ਦੇਖੋ ਦੇਖੋ, ਬਿਲਕੁਲ ਦੇਖੋ, ਇਹ ਵੀਡੀਓ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਇਹ ਤੁਰ ਹੀ ਨਹੀਂ ਰਿਹਾ, ਹੈ ਨਾ, ਪਰ ਇਹ ਇਸ ਟਾਈਮ ਤੁਰ ਰਿਹਾ, ਬਹੁਤ ਹੀ ਜ਼ਿਆਦਾ ਬਿਲਕੁਲ ਸਲੋ ਤੁਰ ਰਿਹਾ।
ਇੰਨਾ ਮੈਂ ਸਲੋ ਨਹੀਂ ਦੇਖਿਆ ਕੋਈ ਟਰੈਕਟਰ ਵੀ ਇੰਨਾ ਵੀ ਸਲੋ ਗੇਅਰ ਕੋਈ ਲੱਗ ਸਕਦਾ। ਕਰੀਪਰ ਇਸੇ ਚੀਜ਼ ਨੂੰ ਕਹਿੰਦੇ ਨੇ ਵੀ ਸਲੋ ਤੋਂ ਸਲੋ ਹੋ ਜਾਂਦਾ ਹੈ, ਜਿੰਨਾ ਵੀ ਤੁਸੀਂ ਕਰਨਾ ਚਾਹੋ, ਜਿਹੋ ਜਿਹਾ ਵੀ ਤੁਸੀਂ ਕੋਈ ਇੰਪਲੀਮੈਂਟ ਉਹੋ ਜਿਹਾ ਵਰਤਣਾ ਤਾਂ ਇਹ ਬਹੁਤ ਸਲੋ ਹੋ ਜਾਂਦਾ। ਦੇਖੋ ਕਿੰਨਾ ਸਲੋ ਆ, ਟਾਇਰਾਂ ਨੂੰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਿਲਕੁਲ ਸਲੋ। ਕਈ ਇੰਪਲੀਮੈਂਟਾਂ 'ਤੇ ਲੋੜ ਵੀ ਪੈਂਦੀ ਆ, ਕਈ ਇਹੋ ਜਿਹੇ ਸਾਧਨ ਹੁੰਦੇ ਆ ਵੀ ਬਹੁਤ ਸਲੋ ਲੋਡ ਪੈਂਦੀ ਆ, ਅਤੇ ਉਸ ਲਈ ਕੰਪਨੀ ਨੇ ਇਹਨੂੰ ਕਰੀਪਰ ਗੇਅਰ ਲਾ ਕੇ ਦਿੱਤਾ। ਬਾਕੀ ਅੱਡੋ ਅੱਡੀ ਆਪਦੀ ਆਪਦੀ ਪਸੰਦ ਆ ਜੀ, ਕਿਸੇ ਨੂੰ ਕੋਈ ਕੰਪਨੀ, ਕਿਸੇ ਨੂੰ ਕੋਈ ਕੰਪਨੀ। ਅਸੀਂ ਪਹਿਲਾਂ ਤੋਂ ਸੋਨਾਲੀਕਾ ਦੇ ਟਰੈਕਟਰ ਚਲਾਇਆ, ਇਸੇ ਕਰਕੇ ਸਾਨੂੰ ਇਹ ਫਿੱਟ ਨੇ, ਠੀਕ ਹੈ ਜੀ। ਪਹਿਲਾਂ ਤੋਂ ਹੀ ਬਹੁਤ ਲਏ ਆ, ਬਹੁਤ ਵੇਚੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਚਲਾਏ ਆ। 40 ਪਾਵਰ ਤੋਂ ਲੈ ਕੇ ਅਸੀਂ ਦੇਖੋ 90 ਪਾਵਰ, 75 ਪਾਵਰ ਤੱਕ ਸਾਰੇ ਚਲਾਏ ਆ। ਬਸ ਇਹ ਬੰਦ ਹੋ ਜਾਂਦਾ ਚਾਬੀ ਤੋਂ ਹੀ, ਕਿਉਂਕਿ CRDI ਹੈ, ਬੰਦ ਚਾਬੀ ਤੋਂ ਹੀ ਹੋ ਜਾਂਦੇ ਨੇ, ਚੋਕ ਦੀ ਲੋੜ ਨਹੀਂ ਹੁੰਦੀ, ਕਿਉਂਕਿ ਪੰਪ ਹੀ ਦੂਜੇ ਨੇ ਇਹਨਾਂ ਨੂੰ। ਪਹਿਲਾਂ ਪਹਿਲਾਂ ਲੋਕਾਂ ਨੂੰ ਵੀ CRD ਦੇ ਵਿੱਚ ਕੋਈ ਦਿੱਕਤ ਆਊਗੀ, ਜੇ ਹੋਊਗਾ ਵੋ ਹੋਊਗਾ, ਪਰ ਇਹੋ ਜਿਹੀ ਕੋਈ ਦਿੱਕਤ ਨਹੀਂ ਜੀ। ਦੇਖੋ ਇਹ ਡਰ ਹੁੰਦਾ, ਆਪਾਂ CRDI ਗੱਡੀਆਂ ਵੀ ਚਲਾਉਂਦੇ ਹਾਂ, ਉਹੀ ਸਿਸਟਮ, ਇੰਜਣ ਦਾ ਸਿਸਟਮ ਦਾ CRDI same ਆ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।